ਯੂਨਾਈਟਿਡ ਪੋਸਟ ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਦਾ। ਸੋ ਇਸ ਟਾਈਮ ਦੋਸਤੋ ਜਿਹੜਾ ਕੀ ਆ ਧੁੰਦਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਠੰਡ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਜਿਹਨੂੰ ਲੈ ਕੇ ਕਈ ਜਗ੍ਹਾ ਤੇ ਐਕਸੀਡੈਂਟ ਵੀ ਹੁੰਦੇ ਆ ਤੇ ਕਈ ਜਗ੍ਹਾ ਤੇ ਬਹੁਤ ਸਾਰੇ ਲੋਕ ਆਪਣੀ ਜਾਨ ਵੀ ਗਵਾ ਦਿੰਦੇ ਆ। ਉਹਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੀਡੀਆ ਸਾਥੀਆਂ ਦੇ ਸਹਿਯੋਗ ਨਾਲ ਇੱਕ ਡਰਾਈਵ ਸ਼ੁਰੂ ਕੀਤੀ ਹੈ ਲੋਕਾਂ ਨੂੰ ਬਚਾਉਣ ਲਈ। ਤੁਸੀਂ ਅੱਜ ਇੱਕ ਸਟਿੱਕਰ ਦੇਖ ਸਕਦੇ ਹੋ, ਰਿਫਲੈਕਟਰ ਸਟਿੱਕਰ, ਜਿਹੜਾ ਗੱਡੀਆਂ ਦੇ ਪਿੱਛੇ ਲੱਗਿਆ ਹੁੰਦਾ, ਜਿਹਨੂੰ ਰਿਫਲੈਕਟ ਜੋ ਲਾਈਟ ਪੈਂਦੀ ਰਿਫਲੈਕਟ ਹੋ ਕੇ ਪਤਾ ਲੱਗ ਜਾਂਦਾ ਵੀ ਸਾਹਮਣੇ ਕੋਈ ਗੱਡੀ ਹੈ, ਜਾਂ ਕਈ ਵਾਰ ਬੈਕ ਲਾਈਟਾਂ ਖਰਾਬ ਹੁੰਦੀਆਂ। ਦੱਖਣੀ ਦੇ ਐਮ ਐਲ ਏ ਸ਼ੀਨਾ ਮੈਮ ਸਾਡੇ ਨਾਲ ਨੇ, ਗੱਲ ਦੱਸਾਂ। ਮੈਮ, ਡਰਾਈਵ ਸ਼ੁਰੂ ਕੀਤੀ ਹੈ, ਕੀ ਸੰਦੇਸ਼ ਹੈ ਲੋਕਾਂ ਨੂੰ ਤਾਂ ਕੀ ਇਹਦੇ ਖਾਸੀਅਤ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਇਹ ਰਿਫਲੈਕਟਰ ਲਾਉਣ ਦਾ ਫਾਇਦਾ ਇਹ ਹੈ, ਜਿਸ ਤਰ੍ਹਾਂ ਕਿ ਤੁ- ਤੁਸੀਂ ਬੋਲ ਹੀ ਚੁੱਕੇ ਹੋ ਕਿ ਧੁੰਦਾਂ ਦਾ ਫਾਇਦਾ, ਜਿਸ ਤਰ੍ਹਾਂ ਧੁੰਦ ਪੈਂਦੀ ਆ ਜਾਂ ਹੁਣ ਲੋਕ ਝੋਨੇ ਦੀ ਪਰਾਲੀ ਨੂੰ ਵੀ ਅੱਗ ਲਾਉਂਦੇ ਆ ਤੇ ਸ਼ਾਮ ਨੂੰ ਮਤਲਬ ਧੂੰਆਂ ਜਿਹਾ ਹੋ ਜਾਂਦਾ, ਪਤਾ ਨਹੀਂ ਚੱਲਦਾ, ਤੇ ਇਹ ਰਿਫਲੈਕਟਰ ਜਗਦੇ ਰਹਿੰਦੇ ਆ ਤੇ ਬੇਸ਼ਕੀਮਤੀ ਜਾਨਾਂ ਬਚਦੀਆਂ ਇਹਨਾਂ ਦੇ ਨਾਲ।
ਧੂੰਆਂ ਜਿਹਾ ਹੋ ਜਾਂਦਾ।
ਅਗਲੇ ਨੂੰ ਜੱਜਮੈਂਟ ਹੋ ਜਾਂਦੀ ਆ ਕਿ ਅੱਗੇ ਕਿਹੜੀ ਗੱਡੀ ਆ ਰਹੀ ਆ। ਸੋ ਉੱਥੇ ਹੀ ਸਾਡੇ ਮਾਨ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ, ਐਸਐਸਐਫ ਬਣਾਈ ਆ ਤੇ ਨਾਲ ਹੀ ਅੱਜ ਸਟੇਟ ਮੀਡੀਆ ਤੋਂ ਮੇਰੇ ਨਾਲ ਖੜੇ ਨੇ ਟੰਡਨ ਵੀਰ ਜੀ, ਜਿਹੜਾ ਕਿ ਇਹਨਾਂ ਨੇ ਇਸ ਉਪਰਾਲੇ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ, ਤੇ ਸਾਰੇ ਸਟੇਟ ਮੀਡਿਆ ਕਲੱਬ ਦੇ ਸਾਰੇ ਸਾਥੀਆਂ ਦਾ ਤੇ ਸਾਰੇ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦੀ ਹਾਂ। ਔਰ ਇਸ ਜਿਹੜੀ ਮੁਹਿੰਮ ਦੇ ਵਿੱਚ ਇਹਨਾਂ ਨੇ ਹਿੱਸਾ ਪਾਇਆ ਔਰ ਅੱਗੇ ਵਾਸਤੇ ਵੀ ਸਟੇਟ ਮੀਡੀਆ ਕਈ ਤਰ੍ਹਾਂ ਦੇ ਲੋਕਾਂ ਦੇ ਉਪਰਾਲੇ ਕਰਦੇ ਰਹਿੰਦੇ ਆ ਬਚਾਓ ਦੇ ਲਈ। ਔਰ ਜਿਸ ਤਰ੍ਹਾਂ ਅਵਾਰਾ ਗਊਆਂ ਨੇ, ਅਸੀਂ ਉਹਨਾਂ ਦੇ ਤੇ ਵੀ ਸਟਿੱਕਰ ਲਗਾਵਾਂਗੇ ਤੇ ਜਿੱਥੇ ਜਿੱਥੇ ਲੱਗਦਾ ਹਲਕੇ ਦੇ ਵਿੱਚ ਕਈ ਜਗ੍ਹਾ ਤੇ ਜਿੱਥੇ ਐਕਸੀਡੈਂਟ ਹੁੰਦੇ ਆ, ਕਈ ਜਗ੍ਹਾ ਐਸੀਆਂ ਹੁੰਦੀਆਂ ਕਿ ਗੱਡੀ ਆ ਰਹੀ ਆ, ਉਹਨੂੰ ਸੈਂਟਰ ਵਰਜਨ ਹੁੰਦਾ ਨਹੀਂ ਦਿਖਾਈ ਦਿੰਦਾ, ਤੇ ਅਸੀਂ ਸੈਂਟਰ ਵਰਜਨ ਦੇ ਉੱਤੇ ਵੀ ਰਿਫਲੈਕਟਰ ਲਾਵਾਂਗੇ।
ਜੀ। ਤੇ ਮੈਮ, ਕਈ ਵਾਰ ਤੁਸੀਂ ਵੀ ਤੇ ਤੁ- ਤੁਸੀਂ ਤੇ ਅਸੀਂ ਵੀ ਹਰ ਜਗ੍ਹਾ ਨਹੀਂ ਪਹੁੰਚ ਸਕਦੇ, ਸਰਕਾਰ ਵੀ ਹਰ ਜਗ੍ਹਾ ਨਹੀਂ ਪਹੁੰਚ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਠੰਡ ਵਿੱਚ ਆਪਣੇ ਰਿਫਲੈਕਟਰ ਲਾਈਟਾਂ ਨੂੰ ਜਿਹੜਾ ਲਵਾਉਣ ਲਈ, ਜਿਹੜੇ ਰਿਫਲੈਕਸ਼ਨ ਪਿੱਛੇ ਪਵੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਹ ਲੋਕਾਂ ਨੂੰ ਮੈਂ ਅਪੀਲ ਕਰਦੇ ਆ, ਉਹ ਕਹਿੰਦੇ ਅਹ ਜਰਾ ਸੀ ਨਜ਼ਰ ਹਟੀ ਤਾਂ ਦੁਰਘਟਨਾ ਘਟੀ।
ਦੁਰਘਟਨਾ ਦਾ
ਸੋ ਰਫਤਾਰ ਨੂੰ ਧੀਮੀ ਰੱਖਿਆ ਜਾਵੇ, ਕਿਉਂਕਿ ਆਪਾਂ ਦੂਸਰੇ ਦਿਨ ਵੀ ਗੱਡੀ ਚਲਾਣੀ ਆ।
ਜੀ, ਬਿਲਕੁਲ।
ਜ਼ਿੰਦਗੀ ਨਾਲੋਂ ਵੱਡੀ ਚੀਜ਼ ਕੋਈ ਨਹੀਂ ਹੈ।
ਜੀ ਬਿਲਕੁਲ।
ਸੋ ਬਚਾਅ ਵਿੱਚ ਹੀ ਬਚਾਅ ਆ ਤੇ ਆਪਣਾ ਇਹੀ ਕਹਿਣਾ ਚਾਹੂੰਗੀ।
ਜੀ। ਸੋ ਬਿਲਕੁਲ ਤੁਹਾਡੀ ਜਾਨ ਤਾਂ ਕੀਮਤੀ ਹੈ, ਪਰ ਸਾਹਮਣੇ ਵਾਲੇ ਦੀ ਜਾਨ ਵੀ ਉਨੀ ਕੀਮਤੀ ਹੈ, ਕਿਉਂਕਿ ਇੱਕ ਇਨਸਾਨ ਦੇ ਨਾਲ ਉਹਦੇ ਕਈ ਰਿਸ਼ਤੇ ਹੁੰਦੇ ਆ, ਤਾਇਆ, ਚਾਚਾ, ਮਾਮਾ, ਭੈਣ, ਭਤੀਜਾ, ਭਰਾ, ਕੋਈ ਵੀ ਇੱਕ ਰਿਸ਼ਤਾ ਕਈ ਜਣੇ ਨਾਲ ਜੁੜਿਆ ਹੁੰਦਾ। ਇਹ ਕੀਮਤੀ ਜਾਨਾਂ ਨੇ, ਇਹਨੂੰ ਬਚਾਉਣ ਲਈ ਅਹ, ਸਰਕਾਰ ਦੇ ਨੁਮਾਇੰਦੇ ਤੇ ਸਟੇਟ ਮੀਡਿਆ ਕਲੱਬ ਵੱਲੋਂ ਵੀ ਇਹ ਉਪਰਾਲਾ ਕੀਤਾ ਗਿਆ ਤਾਂ, ਪਰ ਅਸੀਂ ਹਰ ਜਗ੍ਹਾ ਨਹੀਂ ਪਹੁੰਚ ਸਕਦੇ। ਤੁਹਾਡਾ ਇੱਕ ਵੱਲ- ਛੋਟਾ ਜਿਹਾ ਉਪਰਾਲਾ ਕੀਤਾ, ਜੇ ਤੁਸੀਂ ਰਿਫਲੈਕਟਰ ਲਵਾਉਂਦੇ ਆਪਣੀ ਗੱਡੀ ਪਿੱਛੇ ਤੇ ਕਿਸੇ ਦੀ ਜਾਨ ਬਚ ਸਕਦੀ ਆ। ਟੰਡਨ ਸਾਹਿਬ ਪ੍ਰਧਾਨ ਨੇ ਸਟੇਟ ਮੀਡਿਆ ਕਲੱਬ ਦੇ ਨਾਲ ਗੱਲ ਕਰਦੇ ਆ। ਪ੍ਰਧਾਨ ਸਾਹਿਬ, ਮੁਹਿੰਮ ਚੱਲਦੀ ਵੀ, ਡਰਾਈਵ ਚੱਲਦੀ ਵੀ ਸਰਕਾਰ ਨਾਲ ਮਿਲ ਕੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਡੇ ਹਲਕੇ ਦੇ ਐਮ ਐਲ ਏ ਮਾਨਯੋਗ ਰਜਿੰਦਰਪਾਲ ਸ਼ੀਨਾ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਇੱਕ ਸੱਦੇ ਤੇ ਇੱਥੇ ਆਏ ਨੇ। ਦੂਜਾ ਸਾਡੇ ਐਸ ਐਚ ਓ ਸਾਹਿਬ ਛੇ ਨੰਬਰ ਡਿਵੀਜ਼ਨ ਬਲਵੰਤ ਸਿੰਘ ਦਾ ਧੰਨਵਾਦ ਕਰਦੇ ਹਾਂ। ਜਿਹੜੀ ਇਹ ਮੁਹਿੰਮ ਆ ਸਾਡੀ ਰੈਗੂਲਰ ਪਿਛਲੇ ਤਿੰਨ ਸਾਲਾਂ ਤੋਂ ਚੱਲਦੀ ਆ ਰਹੀ ਹੈ, ਤੁਸੀਂ ਵੀ ਨਾਲ ਹੀ ਹੋ। ਰੈਗੂਲਰ ਅਸੀਂ ਜਿਹੜੀ ਹੈ ਰਿਫਲੈਕਟਰ ਸਟਿੱਕਰ ਹਰ ਵਾਰ ਸਰਦੀਆਂ 'ਚ ਲਾਉਂਦੇ ਹਾਂ ਤੇ ਲਾਉਂਦੇ ਰਵਾਂਗੇ।
ਸੋ ਸਰ, ਇਹਦਾ ਇਹ ਲੋਕਾਂ ਨੂੰ ਵੀ ਥੋੜਾ ਸੁਚਾਰੂ ਢੰਗ ਨਾਲ ਦੱਸਣ ਲਈ ਇਹਦਾ ਫਾਇਦਾ ਕੀ ਹੈ, ਉਹ ਵੀ ਮਾੜਾ ਦੱਸ ਦਿਓ।
ਇਹਦਾ ਫਾਇਦਾ ਇਹ ਆ, ਇੱਕ ਤਾਂ ਧੁੰਦ ਦੇ ਵਿੱਚ ਜਦੋਂ ਕੋਈ ਵੀ ਹਨੇਰਾ ਆਉਂਦਾ ਜਾਂ ਗੱਡੀ ਦੇ ਉੱਤੇ ਲਾਈਟ ਪੈਂਦੀ ਬੈਕ ਸਾਈਡ 'ਤੇ, ਉਹ ਲਾਈਟ ਚਮ ਨਾਲ ਚਮਕ ਜਾਂਦਾ ਹੈ। ਉਹਦੇ ਨਾਲ ਵੀ ਦੂਰੀ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਹੈ।
ਜੀ
ਲਾਈਟ ਦੇ ਨਾਲ ਇਹਦਾ ਪਤਾ ਲੱਗ ਜਾਂਦਾ ਐਕਸੀਡੈਂਟ ਜਿਹੜਾ ਹੋਣ ਹੋਣ ਜਾ ਰਿਹਾ ਹੁੰਦਾ, ਉਹਦਾ ਬਚਾਅ ਹੋ ਜਾਂਦਾ।
ਜੀ ਸੋ ਬਿਲਕੁਲ ਇਹ ਸਾਡੇ ਪ੍ਰਧਾਨ ਸਾਹਿਬ ਜੀ, ਹੋਰ ਵੀ ਮੈਡਮ ਸ਼ੀਨਾ ਨੇ ਵੀ ਦੱਸਿਆ, ਐਸਐਚਓ ਸਾਹਿਬ ਮੌਕੇ ਤੇ ਨੇ, ਕਿਉਂਕਿ ਕਾਨੂੰਨ ਦਾ ਤਜਰਬਾ ਇਹਨਾਂ ਨੂੰ ਬਿਹਤਰ ਹੈ, ਕਿਉਂਕਿ ਬਹੁਤ ਸਾਰੀਆਂ ਜ਼ਿੰਦਗੀਆਂ ਇਹਨਾਂ ਨੇ ਬਚਾਈਆਂ ਵੀ ਹੋਣਗੀਆਂ ਤੇ ਬਚਾਉਂਦੇ ਵੀ ਰਹਿੰਦੇ ਨੇ। ਸਰ, ਡਰਾਈਵ ਚੱਲ ਰਹੀ ਆ ਪ੍ਰਸ਼ਾਸਨ ਨਾਲ ਵੀ ਮਿਲ ਕੇ ਜੀ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ, ਕੀ ਕਿਸ ਕਿਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਠੰਡ ਵਰਗੇ ਮੌਸਮ 'ਚ?
ਲੋਕਾਂ ਨੂੰ ਰਿਫਲੈਕਟਰ ਤੇ ਜਿਹੜੀਆਂ ਲਾਈਟਾਂ ਹੈਗੀਆਂ, ਉਹ ਪ੍ਰੋਪਰ ਕਰਨੀਆਂ ਚਾਹੀਦੀਆਂ ਹੈਗੀਆਂ।
ਜੀ
ਹਰ ਬੰਦਾ ਆਪਣੀ ਸੇਫਟੀ ਦਾ ਜ਼ਿੰਮੇਵਾਰ ਹੈਗਾ, ਠੀਕ ਹੈ ਨਾ ਜੀ। ਧੁੰਦ ਖਾਸ ਕਰਕੇ ਜਿਹੜੇ ਆਉਣ ਵਾਲੇ ਕੁਝ ਦਿਨ ਹੈਗੇ ਧੁੰਦ ਦੇ ਹੋਣਗੇ ਅੱਜ,
ਜੀ
ਫੋਗ ਲਾਈਟਾਂ ਲਾਉਣੀਆਂ ਚਾਹੀਦੀਆਂ ਹੈਗੀਆਂ, ਰਿਫਲੈਕਟਰ ਵਗੈਰਾ ਜਿਹੜੇ ਆਪ ਹੀ ਲਾਉਣੇ ਚਾਹੀਦੇ ਹੈਗੇ ਆ, ਜਿਹੜਾ ਮੈਡਮ ਸ਼ੀਨਾ ਜੀ ਨੇ ਲਾਏ ਹੈਗੇ ਅੱਜ।
ਜੀ ਜੀ
ਉਹ ਸਿਰਫ ਅਵੇਅਰ ਕਰਨ ਨੂੰ ਆ ਲੋਕਾਂ ਨੂੰ ਵੀ ਫੋਗ ਲਾਈਟਾਂ ਤੇ ਜਿਹੜੀਆਂ ਰਿਫਲੈਕਟਰ ਵਗੈਰਾ ਉਹ ਪ੍ਰੋਪਰ ਯੂਜ਼ ਕਰਨਾ।
ਜੀ ਸਰ, ਇੱਕ ਆਹ ਤਾਂ ਅਸੀਂ ਉਪਰਾਲੇ ਕਰਦੇ, ਤੁਸੀਂ ਵੀ ਉਪਰਾਲੇ ਕਰ ਰਹੇ ਹੋ, ਪਰ ਕੁਝ ਲੋਕ ਕਾਨੂੰਨ ਨੂੰ ਛਿੱਕੇ ਟੰਗਦੇ ਆ। ਵਾਈਟ ਲਾਈਟਾਂ ਜਿਹੜੀਆਂ ਸਿੱਧੀਆਂ, ਚੰਡੀਗੜ੍ਹ ਜਾਈਏ, ਜਲੰਧਰ ਜਾਈਏ, ਉੱਥੇ ਕਾਨੂੰਨ ਦੀ ਪੂਰੀ ਦਹਿਸ਼ਤ ਆ, ਲਾਈਟਾਂ ਨਾਲ ਹੀ ਐ ਹੋ ਜਾਂਦੀਆਂ ਨੇ। ਪਰ ਜੇ ਲੁਧਿਆਣੇ ਵਰਗੇ ਸ਼ਹਿਰ ਦੀ ਗੱਲ ਕਰੀਏ, ਲਾਈਟਾਂ ਸਿੱਧੀਆਂ ਅੱਖਾਂ 'ਚ ਪੈਂਦੀਆਂ ਨੇ, ਅਗਲਾ ਅੰਨਾ ਹੋ ਕੇ ਵਿੱਚ ਵੱਜੇ, ਕਿਤੇ ਡਿਵਾਈਡਰ 'ਚ ਵੱਜੇ, ਕੋਈ ਨਹੀਂ ਦੇਖਦਾ। ਬਹੁਤ ਵੱਡੀਆਂ ਵੱਡੀਆਂ ਹੈਵੀ ਹੈਵੀ ਲਾਈਟਾਂ ਲਾ ਕੇ ਜਾਂਦੇ। ਉਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਾਂ ਉਹਨਾਂ ਤੇ ਕੀ ਉਹਨਾਂ ਲਈ ਹੋਣਾ ਚਾਹੀਦਾ ਕਾਨੂੰਨ ਵਿਵਸਥਾ ਲਈ?
ਦੇਖੋ, ਜਿਹੜੇ ਇਦਾਂ ਦੇ ਗਲਤ ਬੰਦੇ ਲਾਈਟਾਂ ਯੂਜ਼ ਕਰਦੇ ਆ, ਉਹ ਆਪਣਾ ਆਪਣੀ ਜਾਨ ਤੇ ਖਤਰੇ 'ਚ ਪਾਉਂਦੇ ਹੈਗੇ ਆ, ਨਾਲ ਦੇ ਨਾਲ ਦੂਜਿਆਂ ਦੀ ਵੀ ਜਾਨ ਖਤਰੇ 'ਚ ਪਾ ਰਹੇ ਹੈਗੇ ਆ।
ਬਿਲਕੁਲ ਜੀ,
ਉਹਨਾਂ ਨੂੰ ਵੀ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੀਆਂ ਸਰਕਾਰ ਵੱਲੋਂ ਜਾਂ ਗੱਡੀਆਂ ਜਿਹੜੀਆਂ ਅਸੈਂਬਲ ਕਰਦੀਆਂ ਹੈਗੀਆਂ, ਉਹਨਾਂ ਵੱਲੋਂ ਨਿਰਧਾਰਤ ਲਾਈਟਾਂ ਉਹ ਯੂਜ਼ ਕਰਨਾ।
ਬਿਲਕੁਲ।
ਆਪਣੀ ਰੱਖਿਆ ਦੇ ਨਾਲ ਨਾਲ ਦੂਜਿਆਂ ਦੀ ਰੱਖਿਆ ਵੀ ਮੇਰੀ ਜ਼ਿੰਮੇਵਾਰੀ ਬਣਦੀ ਹੈਗੀ ਆ, ਤੋਂ ਕਰਨੀ ਬਣਦੀ। ਹਰ ਨਾਗਰਿਕ ਦਾ ਫਰਜ਼ ਹੈ ਕਿ ਉਹ ਇਸ ਜ਼ਿੰਮੇਵਾਰੀ ਤੋਂ ਮੁਨਕਰ ਨਾ ਹੋਵੇ। ਜਿਹੜੀਆਂ ਵੱਖ-ਵੱਖ ਕੰਪਨੀਆਂ ਹੈਗੀਆਂ, ਉਹਨਾਂ ਵੱਲੋਂ ਜਿਹੜੇ ਜਿਹੜੇ ਨਾਰਮ ਅਡਾਪਟ ਕੀਤੇ ਗਏ, ਉਹਨਾਂ ਦੇ ਅਨੁਸਾਰ ਹੀ ਲਾਈਟਾਂ ਲਾਉਣੀਆਂ ਚਾਹੀਦੀਆਂ ਹੈਗੀਆਂ ਉਹਨਾਂ ਨੂੰ।
ਬਿਲਕੁਲ।
ਹਾਂਜੀ।
ਸੋ ਬਿਲਕੁਲ ਇਹ ਇਕੱਲਾ ਪ੍ਰਸ਼ਾਸਨ ਦਾ ਫਰਜ਼ ਨਹੀਂ, ਇਕੱਲਾ ਸਰਕਾਰਾਂ ਦਾ ਫਰਜ਼ ਨਹੀਂ, ਇਕੱਲਾ ਸਟੇਟ ਮੀਡੀਆ ਜਾਂ ਪੱਤਰਕਾਰ ਭਾਈਚਾਰਾ ਦਾ ਫਰਜ਼ ਨਹੀਂ, ਫਰਜ਼ ਹਰ ਇੱਕ ਨਾਗਰਿਕ ਦਾ ਆਪਣਾ ਨਿਭਾਉਣਾ ਹੁੰਦਾ ਆ, ਕਿਉਂਕਿ ਤੁਹਾਡੀ ਜਾਨ ਦੇ ਨਾਲ ਦੂਜਿਆਂ ਦੀ ਜਾਨ ਵੀ ਅਣਮੁੱਲੀ ਆ। ਜੇ ਤੁਸੀਂ ਲਾਈਟਾਂ ਕਿਸੇ ਦੀਆਂ ਅੱਖਾਂ 'ਚ ਪਾ ਕੇ ਤੁਰਦੇ ਹੋ ਤਾਂ ਕੀ ਪਤਾ ਗੜਬੜਾ ਕੇ ਉਹ ਤੁਹਾਡੇ ਵਿੱਚ ਹੀ ਵੱਜ ਜਾਵੇ ਤਾਂ ਤੁਹਾਡੇ ਵੀ ਨੁਕਸਾਨ ਹੋਵੇ ਤਾਂ ਉਹਦਾ ਵੀ ਹੋਵੇ।
ਰਿਫਲੈਕਟਰ ਲਾਈਟਾਂ ਵੀ ਲਵਾਉਣੀਆਂ ਜ਼ਰੂਰੀ ਆ ਬੈਕ ਸਾਈਡ ਤੇ, ਕਿਉਂਕਿ ਅਨਫੋਰਚੂਨੇਟਲੀ ਜੇ ਕੋਈ ਲਾਈਟ ਪਿਛਲੀ ਖਰਾਬ ਹੋ ਜਾਂਦੀ ਤੇ ਰਿਫਲੈਕਸ਼ਨ ਨਾਲ ਸਾਹਮਣੇ ਵਾਲੇ ਨੂੰ ਪਤਾ ਲੱਗ ਜਾਂਦਾ ਵੀ ਸਾਹਮਣੇ ਕੋਈ ਵਾਹਨ ਆ, ਕਿਉਂਕਿ ਬਹੁਤ ਸਾਰਾ ਦੇਖਿਆ ਟਰਾਲੀਆਂ ਟਰੋਲੀਆਂ ਪਿੱਛੇ ਕੁਝ ਨਹੀਂ ਹੁੰਦਾ ਤੇ ਉਹਦੇ ਵਿੱਚ ਕਈ ਵਾਰ ਠੰਡ ਦੇ ਸੀਜ਼ਨ 'ਚ ਕਈ ਜਾਣੇ ਆਪਣੀ ਜਾਨ ਤੋਂ ਹੱਥ ਧੋ ਪੈਂਦੇ ਆ। ਅਸੀਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ, ਸੁਚਾਰੂ ਢੰਗ ਨਾਲ ਆਪਣੇ ਆਪ ਦੀ ਕੇਅਰ ਕਰੋ ਤੇ ਦੂਜੇ ਦੇ ਵੀ ਜਾਨ ਦੀ ਰੱਖਿਆ ਕਰੋ, ਤਾਂ ਕਿ ਕਿਸੇ ਵੀ ਮਾਂ ਦਾ ਪੁੱਤ, ਕਿਸੇ ਵੀ ਭੈਣ ਦਾ ਭਰਾ, ਕਿਸੇ ਵੀ ਔਰਤ ਦਾ ਘਰ ਵਾਲਾ ਜਾਂ ਕਿਸੇ ਵੀ ਬੱਚਿਆਂ ਦਾ ਮਾਂ ਪਿਓ ਇਸ ਜਹਾਨ ਤੋਂ ਨਾ ਜਾਵੇ। ਤੇ ਉਹ ਤੁਸੀਂ ਕਰ ਸਕਦੇ ਹੋ, ਸਾਡੇ ਨਾਲ ਬੈਟਰ ਕਰ ਸਕਦੇ ਹੋ। ਦੇਖਦੇ ਰਹੋ ਯੂਨਾਈਟਿਡ ਪੋਸਟ, ਕੈਮਰਾਮੈਨ ਵਿਨੋਦ ਠਾਕੁਰ ਦੇ ਨਾਲ ਮਨੋਜ ਹੀਰਾ।